ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤ ਲੈ ਕੇ ਚੱਲੇ ਆਂ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਕਿਉਂਕਿ ਪਿੰਡ 'ਚ ਪਹਿਲਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਸੀ, ਸਾਰਾ ਬੀਬੀਆਂ ਨੇ, ਪਾਠ ਚੱਲਦੇ ਸੀਗੇ, 10-12 ਦਿਨ ਪਾਠ ਚੱਲੇ ਆ। ਉਸ ਤੋਂ ਬਾਅਦ ਸੰਗਤ ਨੂੰ ਕਿਹਾ ਸੀ ਕਿ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਸ਼੍ਰੀ ਦਰਬਾਰ ਸਾਹਿਬ, ਤੇ ਅਸੀਂ ਦਰਬਾਰ ਸਾਹਿਬ ਲੈ ਕੇ ਪਹੁੰਚੇ ਹੋਏ ਹਾਂ। ਤੇ ਪਹਿਲਾਂ ਅਸੀਂ ਆ ਗਏ ਹਾਂ ਤਰਨ ਤਾਰਨ ਸਾਹਿਬ। ਇੱਥੇ ਪਹਿਲਾਂ ਦਰਸ਼ਨ ਕਰਵਾਵਾਂਗੇ ਸੰਗਤ ਨੂੰ ਗੁਰਦੁਆਰਾ ਤਰਨ ਤਾਰਨ ਸਾਹਿਬ ਦੇ। ਤੇ ਬੱਸਾਂ ਆਪਣੀਆਂ ਪਹੁੰਚ ਗਈਆਂ। ਤੇ ਇਹ ਜਿਹੜਾ ਉਪਰਾਲਾ ਲੋਕ ਭਲਾਈ ਆਰਮੀ ਗਰੁੱਪ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਕੋਟ ਕਰੋੜ ਕਲਾਂ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜੀ ਸੰਗਤ ਲੈ ਕੇ ਅਸੀਂ ਪਹੁੰਚੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ। ਫਿਲਹਾਲ ਅਸੀਂ ਹੁਣ ਇਸ ਵਕਤ ਆ ਤਰਨ ਤਾਰਨ ਸਾਹਿਬ, ਇੱਥੇ ਮੱਥਾ ਟੇਕਾਂਗੇ। ਮੱਥਾ ਟੇਕ ਕੇ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਜਿਹੜਾ ਅਸੀਂ ਜਾਵਾਂਗੇ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਕਿਉਂਕਿ 7 ਵਜੇ ਤੁਰੇ ਸੀਗੇ ਤੇ ਤਕਰੀਬਨ 10 ਵੱਜ ਗਏ ਆ ਤੇ ਪ੍ਰਸ਼ਾਦੇ ਪਾਣੀ ਦੇ ਜਿਹੜਾ ਭੁੱਖ ਲੱਗੀ ਹੋਈ ਸਾਰਿਆਂ ਨੂੰ ਵੀ। ਤੇ ਜੋੜਾ ਘਰ 'ਚ ਪਹਿਲਾਂ ਜੋੜਾ ਜਮ੍ਹਾਂ ਕਰਵਾਇਆ, ਉਸ ਤੋਂ ਬਾਅਦ ਜਿਹੜਾ ਆਪਾਂ ਜਾਵਾਂਗੇ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ। ਆਹ ਸਾਰੀ ਜਿਹੜੀ ਸੰਗਤ ਆ, ਬਾਬਾ ਜੀ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਦੇ ਤੇ ਪ੍ਰਧਾਨ ਨੇ ਤੇ ਹੋਰ ਵੀ। ਤੇ ਪਹਿਲਾਂ ਇੱਥੇ ਸਾਰੀ ਸੰਗਤ ਨੇ ਜਿਹੜਾ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਉਸ ਤੋਂ ਬਾਅਦ ਜਿਹੜੇ ਸਾਰਿਆਂ ਨੇ ਜਿਹੜੇ ਚਾਲੇ ਪਾਏ ਆ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ। ਤੇ ਇਹ ਜਿਹੜਾ ਸਰੋਵਰ ਆ, ਸਾਰੇ ਗੁਰਦੁਆਰਾ ਸਾਹਿਬ ਤੋਂ ਸਭ ਤੋਂ ਵੱਡਾ ਸਰੋਵਰ ਆ ਜਿਹੜਾ ਤਰਨ ਤਾਰਨ ਸਾਹਿਬ ਦਾ ਹੈਗਾ।
ਇਹ ਜਿਹੜਾ ਬੁੰਗਾ, ਇਹ 1839 ਈਸਵੀ ਦੇ ਵਿੱਚ ਬਣਾਇਆ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਨੇ।
ਪਹਿਲਾਂ ਆ ਕੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਇੱਥੇ ਮੱਥਾ ਟੇਕ ਕੇ ਸਾਰੀ ਸੰਗਤ ਨੇ ਉਸ ਤੋਂ ਬਾਅਦ ਦਰਬਾਰ ਸਾਹਿਬ ਜਾਣਾ ਵਾ। ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਵਾ ਤੇ ਇੱਧਰਲੇ ਪਾਸੇ ਦੀਵਾਨ ਹਾਲ, ਨਾਲ ਹੀ ਉੱਥੇ ਜਿਹੜੀ ਅਖੰਡ ਪਾਠ ਵੀ ਪ੍ਰਕਾਸ਼ ਹੁੰਦੇ ਨੇ, ਭੋਗ ਪਈ ਜਾਂਦਾ ਸੀ। ਆਪਾਂ ਪਹੁੰਚ ਗਏ ਹਾਂ ਸਾਰੀ ਸੰਗਤ ਨਾਲ ਦਰਬਾਰ ਸਾਹਿਬ। ਇੱਥੇ ਮੱਥਾ ਟੇਕ ਕੇ ਜਿਹੜਾ ਫਿਰ ਸੰਗਤ ਜਿਹੜੀ ਬਾਹਰ ਆ ਕੇ ਬੈਠ ਗਈ ਸੀ। 10 ਮਿੰਟ ਜਿਹੜੇ ਗੁਰਬਾਣੀ ਦਾ ਲਾਹਾ ਲਿਆ ਸਾਰੀ ਸੰਗਤ ਨੇ। ਤੇ ਉਸ ਤੋਂ ਬਾਅਦ ਜਿਹੜਾ ਸਾਰੀ ਸੰਗਤ ਜਦੋਂ ਇਕੱਠੀ ਹੋ ਗਈ ਇੱਕ ਥਾਂ ਤੇ, ਉਸ ਤੋਂ ਬਾਅਦ ਜਿਹੜੀ ਸਾਰੀ ਸੰਗਤ ਨੇ ਰਲ ਮਿਲ ਕੇ ਜਿਹੜੀ ਦਰਬਾਰ ਸਾਹਿਬ ਦੇ ਸਰੋਵਰ ਦੀ ਪਰਕਰਮਾ ਕੀਤੀ ਆ। ਪਰਕਰਮਾ ਕਰਕੇ ਉਸ ਤੋਂ ਬਾਅਦ ਜਿਹੜਾ ਅਸੀਂ ਪਹੁੰਚ ਗਏ ਲੰਗਰ ਹਾਲ 'ਚ। ਲੰਗਰ ਹਾਲ 'ਚ ਸਾਰੀ ਸੰਗਤ ਨੇ ਜਿਹੜਾ ਪ੍ਰਸ਼ਾਦਾ ਪਾਣੀ ਛਕਿਆ, ਸਾਰਿਆਂ ਨੂੰ ਛਕਾਇਆ। ਜਿਨ੍ਹਾਂ ਤੋਂ ਸੇਵਾ ਹੋ ਸਕੀ ਸਾਰਿਆਂ ਨੇ ਸੇਵਾ ਵੀ ਕੀਤੀ ਆ। ਆਪਦੇ ਆਪਦੇ ਜਿਵੇਂ ਉਹਨਾਂ ਦੀ ਮਨੋਕਾਮਨਾ ਜਾਂ ਉਹਨਾਂ ਦੇ ਮਨ 'ਚ ਜੋ ਇੱਛਾ ਸੀ, ਉਸ ਹਿਸਾਬ ਨਾਲ ਸਾਰਿਆਂ ਨੇ। ਉਸ ਤੋਂ ਬਾਅਦ ਅਸੀਂ ਆ ਗਏ ਹਾਂ ਬੱਸ ਦੇ ਵਿੱਚ। ਬੱਸ ਦੇ ਵਿੱਚ ਸਾਰੀਆਂ ਸਵਾਰੀਆਂ ਬੈਠ ਗਈਆਂ, ਕਿਉਂਕਿ ਹੁਣ ਅਸੀਂ ਇਸ ਤੋਂ ਬਾਅਦ ਜਾਣਾ ਝੂਲਣੇ ਮਹਿਲ ਗੁਰਦੁਆਰਾ ਸਾਹਿਬ, ਸਾਰੇ ਦਰਸ਼ਨ ਕਰਵਾਉਣੇ ਆ ਸੰਗਤ ਨੂੰ। ਤੇ ਆ ਅਸੀਂ ਪਿੰਡ ਆ ਗਏ ਹਾਂ ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਨਾਲ ਹੀ ਝੂਲਣੇ ਮਹਿਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ।
ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਝੂਲਣਾ ਮਹਿਲ ਸਾਹਿਬ। ਸੰਗਤ ਕਹਿੰਦੀ ਦਰਸ਼ਨ ਪਹਿਲਾਂ ਕਰਵਾ ਕੇ ਲਿਓ ਝੂਲਣਾ ਮਹਿਲ ਸਾਹਿਬ ਗੁਰਦੁਆਰਾ ਸਾਹਿਬ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਅਸਥਾਨ ਹੈ ਗੁਰਦੁਆਰਾ ਝੂਲਣੇ ਮਹਿਲ, ਇੱਕ ਵਾਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਮੇਂ ਹਾਥੀ, ਬਾਦਸ਼ਾਹ ਦੇ ਹਾਥੀ ਝੂਲਦੇ ਜਾਂਦੇ ਤੇ ਸਿੱਖਾਂ ਨੇ ਆਖਿਆ, ਮਹਾਰਾਜ ਆਓ ਵੇਖੋ, ਹਾਥੀ ਝੂਲਦੇ ਜਾਂਦੇ ਆ। ਤੇ ਪੰਜਵੇਂ ਪਾਤਸ਼ਾਹ ਨੇ ਆਪਣੇ ਮੁਖਾਰ ਵਿੱਚੋਂ ਬਚਨ ਕੀਤਾ ਸੀ, ਸਮਾਂ ਆਵੇਗਾ ਇੱਥੇ ਕੰਧਾਂ ਵੀ ਝੂਲਣਗੀਆਂ। ਇਹ ਫਿਰ ਇਸ ਕਰਕੇ ਝੂਲਣੇ ਮਹਿਲ ਇਹਦਾ ਨਾਮ ਆ। ਹੁਣ ਤੁਸੀਂ ਉੱਤੇ ਬੈਠੋਗੇ ਤੇ ਅਰਦਾਸ ਕਰੇਗਾ ਤੇ ਕੰਧ ਝੂਲੇਗੀ, ਇਹਦਾ ਨਾਮ ਝੂਲਣੇ ਮਹਿਲ। ਪੰਜਵੇਂ ਪਾਤਸ਼ਾਹ ਦੇ ਬਚਨ ਆ ਵੀ ਇੱਥੇ ਕੰਧਾਂ ਵੀ ਝੂਲਣਗੀਆਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹਿਲਾਂ ਗੁਰਦੁਆਰਾ ਸਾਹਿਬ ਦੇ ਅਸੀਂ ਦਰਬਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਦਰਸ਼ਨ ਦੀਦਾਰੇ ਕਰਨ ਜਾਣੇ ਆ ਗੁਰੂ ਸਾਹਿਬ ਦੇ, ਤੇ ਉਸ ਤੋਂ ਬਾਅਦ ਜਾਵਾਂਗੇ ਅਸੀਂ। ਅਸੀਂ ਹੁਣ ਦਰਬਾਰ ਸਾਹਿਬ ਦੇ ਵਿੱਚ ਪਹੁੰਚ ਗਏ ਆ। ਸਾਰੀ ਸੰਗਤ ਜਿਹੜੀ ਇਹ ਸਾਡੇ ਨਾਲ ਹੀ ਪਹੁੰਚੀ ਹੋਈ ਹੈ, ਜਿੰਨੀ ਵੀ ਸੰਗਤ ਆ। ਤੇ ਆਹ ਜਿਹੜਾ ਦਰਬਾਰ ਆਪਣਾ ਸਰੋਵਰ ਬਣਿਆ ਹੋਇਆ ਵਾ ਝੂਲਣੇ ਮਹਿਲ ਗੁਰਦੁਆਰਾ ਸਾਹਿਬ ਦਾ। ਤੇ ਆਹ ਜਿਹੜੀ ਕੰਧ ਆ, ਇਹ ਜਿਹੜੀ ਝੂਲਦੀ ਆ, ਪਹਿਲਾਂ ਇੱਥੇ ਹੈਗੇ ਸੇਵਾਦਾਰ, ਅਰਦਾਸ ਬੇਨਤੀ ਕਰਕੇ ਜਿਹੜੀ ਸੰਗਤ ਨੂੰ ਉੱਪਰ ਬਿਠਾ ਕੇ ਜਿਹੜੇ ਝੁਲਾਉਂਦੇ ਕੰਧ ਨੂੰ। ਤੇ ਇੱਥੇ ਅਸੀਂ ਹੁਣ ਪਹੁੰਚ ਗਏ ਆ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਇੱਥੇ ਗੱਡੀ ਪਾਰਕਿੰਗ ਕਰਤੀ ਅਸੀਂ। ਤੇ ਇੱਥੇ ਪਹਿਲਾਂ ਕਹਿੰਦੇ ਬਈ ਗਰਮੀ ਬਹੁਤ ਆ, ਤੇ ਜਿਹੜਾ ਜਲ ਪਾਣੀ ਛਕ ਕੇ ਤੇ ਫਿਰ ਅਸੀਂ ਤੁਰ ਪਏ ਆ। ਆਪਣਾ ਆਹ ਚੌਂਕ ਆ ਜਾਂਦਾ, ਉਹਦੇ ਨਾਲ ਹੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਉਹ ਵੀ ਸਾਹਮਣੇ ਆ। ਫਿਰ ਅਸੀਂ ਰਾਮਸਰ ਬਾਜ਼ਾਰ ਵਿੱਚ ਦੀ ਹੋ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਜਿਹੜਾ ਪਹੁੰਚ ਗਏ ਸੀਗੇ। ਤੇ ਆਹ ਹੈਗਾ ਗੁਰਦੁਆਰਾ ਅਟੱਲ ਰਾਏ ਸਾਹਿਬ ਜੀ, ਤੇ ਇਹਦੇ ਨਾਲ ਹੀ ਹੈਗਾ ਜੋੜਾ ਘਰ। ਉੱਥੇ ਜੋੜਾ ਜਿਹੜਾ ਜਮ੍ਹਾਂ ਕਰਵਾ ਕੇ ਫਿਰ ਆਪਾਂ ਅੱਗੇ ਜਾਵਾਂਗੇ। ਤੇ ਜੋੜਾ ਜਮ੍ਹਾਂ ਕਰਵਾਤਾ ਸੀ ਤੇ ਹੁਣ ਜਿਹੜਾ ਦਰਬਾਰ ਸਾਹਿਬ ਦੇ ਬਿਲਕੁਲ ਜਿਹੜਾ ਲਾਗੇ ਜਾ ਵੜੇ ਆ। ਫਿਰ ਇੱਥੇ ਇਸ਼ਨਾਨ ਕੀਤਾ ਸਾਰੀ ਸੰਗਤ ਨੇ ਦਰਬਾਰ ਸਾਹਿਬ ਜਿਹੜਾ ਪਹੁੰਚ ਕੇ, ਤੇ ਗਰਮੀ ਵੀ ਜਿਹੜੀ ਬਹੁਤ ਸੀਗੀ। ਤੇ ਫਿਰ ਉਸ ਤੋਂ ਬਾਅਦ ਸਾਰਿਆਂ ਨੇ ਜਿਹੜੀ ਪਰਕਰਮਾ ਕਰਦੇ ਹੋਏ ਤੇ ਜਿਹੜਾ ਆਪਾਂ ਪਹੁੰਚ ਗਏ ਆ ਗਠੜੀ ਘਰ ਕੋਲੇ, ਜਿੱਥੇ ਆਪਣਾ ਪ੍ਰਸ਼ਾਦ ਕਰਵਾਉਂਦੇ ਆ। ਤੇ ਇੱਥੇ ਸਾਰਿਆਂ ਨੇ ਸੰਗਤ ਨੇ ਜਿਹੜੇ ਪੈਸੇ ਇਕੱਠੇ ਕਰਕੇ ਜਿਹੜਾ ਦੇਗ ਕਰਵਾਈ, ਤੇ ਦੇਗ ਕਰਵਾ ਕੇ ਫਿਰ ਉਸ ਤੋਂ ਬਾਅਦ ਬਾਬਾ ਜੀ ਨੇ ਸਾਰੀ ਸੰਗਤ ਨੂੰ ਲੈ ਕੇ ਜਿਹੜੀ ਅਰਦਾਸ ਬੇਨਤੀ ਕੀਤੀ।
ਸੀ ਮੈਂ ਸਦਕੇ ਭਿੱਜੇ ਪੈਰ ਗੁਰਾਂ ਦੀ ਵਿੱਚ ਹਜ਼ੂਰੀ।
ਫਿਰ ਢਾਡੀ ਜਥੇ ਵਾਲੇ ਜਿਹੜੇ ਸੁਣ ਕੇ ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਅਸੀਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਵੱਲ ਨੂੰ ਤੁਰ ਪਏ। ਆਹ ਹੈਗਾ ਰਾਮਸਰ ਬਾਜ਼ਾਰ, ਸਾਰੀ ਸੰਗਤ ਵਿੱਚ ਦੀ ਹੋ ਕੇ ਫਿਰ ਅਸੀਂ ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਗੁਰਦੁਆਰਾ ਸਾਹਿਬ ਸਾਰੀ ਸੰਗਤ ਨਾਲ, ਕਿਉਂਕਿ ਬੱਸਾਂ ਵੀ ਸਾਡੀਆਂ ਇੱਧਰ ਖੜ੍ਹੀਆਂ ਸੀਗੀਆਂ। ਇੱਥੇ ਜੋੜਾ ਜਿਹੜਾ ਜਮ੍ਹਾਂ ਕਰਾ ਕੇ ਫਿਰ ਅਸੀਂ ਗਏ ਅੰਦਰ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਦੇ।
ਤੇ ਸੰਗਤ ਇੱਥੇ ਵੀ ਕਾਫੀ ਹੁੰਦੀ ਆ, ਪਰ ਜਿਹੜੇ ਐਤਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ, ਇਸ ਕਰਕੇ ਸੰਗਤ ਇੱਥੇ ਜਿਹੜਾ ਖੜ੍ਹਨ ਨੂੰ ਵੀ ਜਗ੍ਹਾ ਨਹੀਂ ਹੁੰਦੀ ਗੀ। ਆਹ ਦਰਬਾਰ ਸਾਹਿਬ ਆ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦਾ ਜਿਹੜਾ, ਤੇ ਫਿਰ ਇੱਥੇ ਅਸੀਂ ਦਰਸ਼ਨ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਚਾਲੇ ਪਾ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵੱਲ ਨੂੰ, ਤੇ ਨਾਲ ਹੀ ਇੱਥੋਂ ਥੋੜ੍ਹੀ ਦੂਰ ਤੇ ਹੀ ਆ। ਤੇ ਫਿਰ ਅਸੀਂ ਬਾਬਾ ਬੁੱਢਾ ਸਾਹਿਬ ਜਿਹੜਾ ਪਹੁੰਚ ਗਏ ਸਾਰੀ ਸੰਗਤ ਦੇ ਨਾਲ। ਤੇ ਇੱਧਰਲੇ ਪਾਸੇ ਜਿਹੜੀ ਪਾਰਕਿੰਗ ਬਣੀ ਹੋਈ ਆ ਤੇ ਨਾਲ ਹੀ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ। ਤੇ ਉਸ ਤੋਂ ਪਹਿਲਾਂ ਮੱਥਾ ਟੇਕਣ ਤੋਂ ਪਹਿਲਾਂ ਜਿਹੜੇ ਸਾਰੀ ਸੰਗਤ ਨੇ ਫਿਰ ਜਿਹੜਾ ਸਰੋਵਰ ਜਾ ਕੇ, ਸਰੋਵਰ ਦੇ ਕੋਲ ਫਿਰ ਉੱਥੇ ਜਾ ਕੇ ਜਿਹੜਾ ਇਸ਼ਨਾਨ ਕੀਤਾ। ਹਾਂਜੀ, ਆਹ ਦੇਖੋ, ਇੱਥੇ ਇਸ਼ਨਾਨ ਕਰਕੇ ਸਾਰੀ ਸੰਗਤ ਨੇ ਤੇ ਫਿਰ ਜਿਹੜਾ ਮੱਥਾ ਟੇਕਣ ਵਾਸਤੇ ਆਪਾਂ ਜਾਵਾਂਗੇ। ਤੇ ਇੱਥੇ ਵੀ ਕਾਫੀ ਟਾਈਮ ਲੱਗ ਜਾਂਦਾ ਵਾ। ਤੇ ਫਿਰ ਅਸੀਂ ਆਹ ਦਰਬਾਰ ਸਾਹਿਬ ਬਣਿਆ ਹੋਇਆ ਵਾ, ਇੱਥੋਂ ਜਿਹੜਾ ਸਾਰੀ ਸੰਗਤ ਨੇ ਜਿਹੜਾ ਜਿਹਨੇ ਦੇਗ ਕਰਵਾਉਣੀ ਹੈ ਦੇਗ ਕਰਵਾ ਕੇ ਤੇ ਫਿਰ ਉਹ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਜਿਹੜਾ ਪਹੁੰਚੇ। ਤੇ ਇੱਥੇ ਜਿਹੜਾ ਸਾਰੀ ਸੰਗਤ ਨੇ ਮੱਥਾ ਟੇਕਿਆ ਪੂਰੀ ਸ਼ਰਧਾ ਦੇ ਨਾਲ। ਫਿਰ ਮੱਥਾ ਟੇਕ ਕੇ ਉਸ ਤੋਂ ਬਾਅਦ ਜਦੋਂ ਅਸੀਂ ਦਰਬਾਰ ਸਾਹਿਬ ਤੋਂ ਬਾਹਰ ਆਏ ਤਾਂ ਇੱਥੇ ਮਿੱਸੀਆਂ ਰੋਟੀਆਂ ਜਿਹੜੀਆਂ ਮਿਲਦੇ ਆ, ਮਿੱਸੇ ਪ੍ਰਸ਼ਾਦੇ ਮਿਲਦੇ ਆ, ਉਹ ਸੰਗਤ ਨੇ ਜਿਨ੍ਹਾਂ ਨੂੰ ਮਿਲੇ ਉਹਨਾਂ ਨੂੰ ਛਕ ਗਏ। ਸਾਡੇ ਵਾਰੀ ਵੈਸੇ ਵੱਧ ਗਏ ਸੀ। ਉਸ ਤੋਂ ਬਾਅਦ ਅਸੀਂ ਗਏ ਲੰਗਰ ਹਾਲ ਤੇ ਇੱਥੇ ਜਿਹੜਾ ਪ੍ਰਸ਼ਾਦਾ ਪਾਣੀ ਛਕਿਆ, ਕਿਉਂਕਿ ਟਾਈਮ ਕਾਫੀ ਹੋ ਗਿਆ ਜੀ, 5:30 ਵਜੇ ਦਾ ਟਾਈਮ ਹੋ ਗਿਆ ਸੀਗਾ। ਇੱਥੇ ਸਾਰੀ ਸੰਗਤ ਨੇ ਪ੍ਰਸ਼ਾਦਾ ਪਾਣੀ, ਚਾਹ ਪਾਣੀ ਜਿਹੜਾ ਛਕਿਆ ਵਾ। ਤੇ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਸਮਾਨ ਲੈਣਾ ਸੀ ਉਹ ਬਾਜ਼ਾਰ ਦੇ ਵਿੱਚ, ਉਹਨਾਂ ਨੇ ਬਾਜ਼ਾਰ ਦੇ ਵਿੱਚ ਘੁੰਮ ਫਿਰ ਕੇ ਜਿਹੜਾ ਸਾਰਾ ਸਮਾਨ ਲਿਆ। ਫਿਰ ਅਸੀਂ ਸ਼ਾਮ ਨੂੰ ਤਕਰੀਬਨ 7:30 ਵਜੇ ਆ ਗਏ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆਪਣੀ ਦਰਬਾਰ ਸਾਹਿਬ ਦੀ ਸੀ, ਸੋ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ। ਸਤਿ ਸ੍ਰੀ ਅਕਾਲ ਜੀ।